ਨਾਂ ਹੈ ਜੀ ਤੁਹਾਡਾ?
ਮੇਰਾ ਹਰਜੀਤ ਕੌਰ ਨਾਂ ਹੈ।
ਤੇ ਜਿਹੜਾ ਮੁੰਡਾ ਜਿਹਦੇ ਜ਼ਖਮੀ ਹੈ, ਜਿਹਦੇ ਗੋਲੀ ਲੱਗੀ, ਉਹ ਤੁਹਾਡਾ ਕੀ ਲੱਗਦਾ ਹੈ?
ਉਹ ਮੇਰੀ ਬੇਟੀ ਦਾ ਬੇਟਾ ਇੱਕ।
ਕੀ ਹੋਇਆ, ਕੀ ਸੀਗਾ ਵਾਕਿਆ?
ਵੀਰ ਜੀ, ਨਗਰ ਕੀਰਤਨ ਜਾ ਰਹੇ ਸੀ, ਉਹ ਹੀ ਦੇਖਣ ਕੇ ਗਏ ਸੀ ਅਸੀਂ।
ਅੱਛਾ ਜੀ।
ਜਿੱਦੇ ਨਗਰ ਕੀਰਤਨ ਆਇਆ, ਫੁੱਲ ਲਿੱਤੇ ਮੇਰੇ ਮੁੰਡੇ ਨੇ ਜਨਾਨੀ ਕੋਲੋਂ, ਨਾਲ ਹੀ ਉਧਰ ਕਿਸੇ ਨੇ ਗੋਲੀ ਚਲਾਤੀ, ਮੇਰਾ ਪੁੱਤ ਨਾਲ ਹੀ ਥੱਲੇ ਡਿੱਗ ਗਿਆ। ਇੰਨੀ ਭੀੜ 'ਚ ਪਤਾ ਨਹੀਂ ਕਿੰਨੇ ਚਲਾਈ ਕੰਜਨੇ, ਪਰ ਪਹਿਚਾਣ ਲਊਂਗੀ ਮੈਂ ਜਿਹੜਾ ਵੀ ਹੈਗਾ ਵਾ। ਇੱਕ ਵਾਰੀ ਸਾਹਮਣੇ ਆ ਜਾਏ ਸਹੀ, ਛੱਡਣਾ ਨਹੀਂ ਅਸੀਂ ਉਹਨੂੰ ਹੈਗਾ।
ਜਦੋਂ ਇੰਨੀ ਭੀੜ ਦੇ ਵਿੱਚ ਗੋਲੀ ਚੱਲੀ ਤੇ ਉੱਥੇ ਭਗਦੜ ਨਹੀਂ ਮੱਚੀ?
ਸਾਹਮਣੇ ਲਿਆ ਕੇ ਦਿਓ। ਆ ਮੱਚੀ ਸੀ ਵੀਰ ਜੀ, ਸਾਰੀਆਂ ਜਨਾਨੀਆਂ ਇਕੱਠੀਆਂ ਹੋ ਗਈਆਂ, ਬੰਦੇ ਸਾਰੇ ਫਟਾ ਕੇ। ਮੈਂ ਕਿਹਾ ਮੇਰੇ ਪੁੱਤ ਨੂੰ ਲੈ ਕੇ ਜਾਓ ਫਟਾਫਟ ਹਸਪਤਾਲ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ।
ਉੱਥੇ ਦੋ ਦਿਨ
ਮੁਹੱਲੇ 'ਚ ਚਲੋ, ਸਾਰੀਆਂ ਜਨਾਨੀਆਂ ਸਾਨੂੰ ਦੇਣਗੀਆਂ।
ਤੇ ਉਹ ਜਿਹੜਾ ਜਿਹਨੇ ਗੋਲੀ ਚਲਾਈ ਸੀ ਸ਼ਖਸ, ਉਹ ਮੌਕੇ ਤੋਂ ਭੱਜ ਗਿਆ?
ਪਤਾ ਨਹੀਂ ਵੀਰ ਜੀ ਕਿੱਥੇ ਗਾਇਬ ਕਰਤਾ ਉਹਨਾਂ ਨੇ, ਕਿੰਨੇ ਗਾਇਬ ਕਰਤਾ।
ਮਹੱਲੇ ਦਾ ਹੀ ਰਹਿਣ ਵਾਲਾ?
ਹਾਂਜੀ, ਮਹੱਲੇ ਦਾ ਹੀ।
ਮਹੱਲੇ ਦਾ
ਉੱਥੇ
ਅਸੀਂ ਉਹਨੂੰ ਹਰਾਮ ਦੇ ਨੂੰ ਛੱਡਣਾ ਨਹੀਂ ਹੈਗਾ, ਜਿੱਥੇ ਮਰਜ਼ੀ ਹੋਵੇ ਉਹਨੂੰ ਜਿੰਦਾ ਜਲਾਉਣਾ।
ਸਾਰੀਆਂ ਮੁਹੱਲੇ ਤੁਸੀਂ ਉਹ ਬੰਦਾ ਸਾਨੂੰ ਫੜਾ ਦਿਓ ਬਸ, ਬਾਕੀ ਅਸੀਂ ਕਹਿੰਦੇ ਸਾਡਾ ਕੰਮ ਜਾਣੇ।
ਕਹਿੰਦੇ ਉਹਦਾ ਵੈਪਨ ਜਿਹੜਾ ਕਿ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਹੋਇਆ ਵਾ।
ਲੈ ਲਿਆ, ਵਧੀਆ, ਫਿਰ ਸਾਨੂੰ ਬੰਦਾ ਵੀ ਦੱਸੋ ਕਿੱਥੇ ਹੈਗਾ ਵਾ।
ਉਹ ਕਹਿ ਹੀ ਰਹੇ ਨੇ ਸਰ ਕਬਜ਼ੇ 'ਚ ਲਿਆ ਲਿਆ, ਪਰ ਲਿੱਤਾ ਨਹੀਂ ਗਾ ਜੀ। ਸਾਨੂੰ ਤਾਂ ਕੋਈ ਪ੍ਰੂਫ ਦੇਖ ਹੀ ਨਹੀਂ ਰਿਹਾ, ਸਾਡੇ ਕੋਲ ਪਰਚਾ ਤੱਕ ਨਹੀਂ ਆਇਆ ਹਜੇ ਤੱਕ ਕੋਈ, ਜਿਹੜਾ ਪਰਚਾ ਕੱਟਿਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਨੂੰ ਇਨਸਾਫ ਚਾਹੀਦੇ ਆ ਜੀ, ਸਾਨੂੰ ਬੰਦਾ ਪੇਸ਼ ਕਰੋ ਜੀ।
ਸਾਡੇ ਸਾਹਮਣੇ ਹੈਗਾ ਬਸ, ਸਾਨੂੰ ਦੱਸ ਦਿਓ ਕੌਣ ਹੈਗਾ ਵਾ, ਆਪੇ ਅਸੀਂ ਉਹਨੂੰ ਦੇਖ ਲਾਂਗੇ, ਬਾਅਦ ਚ ਪੁੱਛ ਲਾਂਗੇ ਆਪੇ ਨੂੰ।
ਬੰਦਾ ਪੇਸ਼ ਕੀਤਾ ਜਾਵੇ।
ਸਰ, ਹੋਇਆ ਕੀ?
ਨਗਰ ਕੀਰਤਨ ਨਿਕਲ ਰਿਹਾ ਸੀਗਾ।
ਅੱਛਾ ਜੀ।
ਤੇ ਬੱਚਾ ਮੱਥਾ ਟੇਕਣ ਲਈ ਜਾ ਰਿਹਾ ਸੀ।
ਅੱਛਾ ਜੀ।
ਤੇ ਉੱਥੇ ਕਿਸੇ ਨੇ ਫਾਇਰ ਕੀਤਾ।
ਕੀ ਨਾਂ ਕੀ ਹੈ ਬੱਚੇ ਦਾ, ਕਿੰਨੀ ਉਮਰ ਹੈ?
8 ਸਾਲ ਦਾ ਬੱਚਾ ਹੈ।
ਅੱਛਾ ਜੀ।
ਹਾਂ, ਉਹਦਾ ਨਾਮ ਹੈ ਪਾਰਥ।
ਪਾਰਥ। ਇਹ ਕਿੱਥੇ ਰਹਿੰਦਾ, ਕਿੱਥੇ ਬੱਚਾ?
ਸ਼ਿਮਲਾਪੁਰੀ।
ਤੇ ਇਹ ਤੁਹਾਡੇ ਘਰ ਆਇਆ ਹੋਇਆ ਸੀ? ਤੁਹਾਡਾ ਕੀ
ਨਹੀਂ, ਉੱਥੇ ਉਹ ਆਪਣੇ ਘਰ ਦੇ ਕੋਲ ਸੀ, ਮੈਂ ਤਾਂ ਉਲਟਾ ਉੱਥੇ ਮਿਲਣ ਗਿਆ ਸੀ ਉਹਨਾਂ ਨੂੰ।
ਅੱਛਾ ਜੀ।
ਮੇਰਾ ਪੁੱਤ ਹੈ।
ਤੇ ਕਿੱਦਾਂ ਚੱਲੀ ਗੋਲੀ ਤੇ ਕਿੱਦਾਂ ਲੱਗੀ ਉਹਦੇ ਗੋਲੀ?
ਸਰ, ਉਹ ਤਾਂ ਇਸ ਚੀਜ਼ ਦਾ ਤਾਂ ਆਪਾਂ ਨੂੰ ਪਤਾ ਨਹੀਂ, ਜੋ ਜੋ ਦੱਸਦੇ ਨੇ, ਕਹਿੰਦਾ ਉਹ ਭਰਨ ਲੱਗੇ ਸੀਗੇ ਤੇ ਸ਼ੂਟ ਕੀਤਾ ਉਹਨਾਂ ਨੇ ਤੇ ਬੱਚਾ।
ਅੱਛਾ, ਕਿੰਨੇ ਵਜੇ ਦੀ ਗੱਲ?
5 ਵਜੇ ਦੀ ਗੱਲ।
5, 5:30 ਦੀ ਗੱਲ ਹੈ ਪੂਰਾ।
ਨਗਰ ਕੀਰਤਨ ਚ ਕਿਹਦੇ ਨਾਲ ਗਿਆ ਸੀ?
ਕਿਸੇ ਨਾਲ ਨਹੀਂ ਹੈ ਜੀ, ਘਰ ਦੇ ਗੇਟ, ਆਪਣੇ ਘਰ ਦੇ ਬਾਹਰ ਖੜਾ ਸੀਗਾ।
ਗੇਟ ਦੇ ਬਾਹਰ।
ਤੇ ਨਾਲ ਦੀ ਗਲੀ ਚੋਂ ਕਿੰਦਰ ਕੇ ਨਿਕਲਦਾ ਸੀ, ਨਾਲ ਦੀ ਗਲੀ ਚੋਂ, ਤੇ ਉੱਥੇ ਜਾ ਕੇ ਮੱਥਾ ਟੇਕਣ ਲਈ ਗਿਆ ਸੀਗਾ, ਮਹਾਰਾਜ ਦਾ ਸਰੂਪ ਆਇਆ ਸੀ।
ਬੱਚਾ ਪੜਦਾ ਵਾ?
ਹਾਂਜੀ, ਪੜਦਾ।
ਕਿਹੜੀ ਕਲਾਸ ਪੜਦਾ?
ਫੋਰਥ ਕਲਾਸ ਚ।
ਫੋਰਥ ਕਲਾਸ ਪੜਦਾ ਵਾ।
ਤੇਰੇ ਫਾਦਰ ਕੀ ਕਰਦੇ?
ਉਹ ਫੈਕਟਰੀ ਕੰਮ ਕਰਦੇ ਸੀ, ਹੁਣ ਬਾਹਰ ਗਏ ਨੇ।
ਅੱਛਾ ਸਰ, ਫਾਇਰ ਕੀਤੀ ਗਈ?
ਹਾਂਜੀ।
ਲੱਗੀ ਕਿੱਥੇ ਗੋਲੀ ਉਹਦੇ?
ਇੱਕ ਪੜ ਚ ਲੱਗ ਕੇ ਦੂਜੇ ਪੜ ਚੋਂ ਪਾਰ ਹੋ ਗਈ, ਇਹ ਲੱਤ ਪੱਟ ਦੀ ਹੱਡੀ ਟੁੱਟ ਗਈ ਇੱਕ ਦੀ।
ਉਹਨੂੰ ਹਸਪਤਾਲ ਦਾ ਲਿਆਂਦਾ ਵਾ, ਕੀ ਕੰਡੀਸ਼ਨ ਦੱਸ ਰਹੇ ਨੇ?
ਉਹ ਕਹਿੰਦੇ ਬਹੁਤ ਸੀਰੀਅਸ ਹੈ।
ਸੀਰੀਅਸ ਹੈ। ਤੇ ਬੱਚੇ ਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ ਚ ਕੋਈ ਨਹੀਂ, ਇੱਕ ਇਕੱਲਾ ਬੇਟਾ ਹੀ ਹੈ।
ਇਕਲੌਤਾ ਬੇਟਾ ਵਾ।
ਹਾਂਜੀ।
ਆਹ ਦੇਖੋ ਜੀ ਘਰਦਿਆਂ ਦਾ ਹਾਲ। ਸਾਨੂੰ ਤਾਂ ਇਨਸਾਫ ਚਾਹੀਦਾ ਜੀ ਸਾਡੇ ਬੱਚੇ ਲਈ। ਜੇ ਨਹੀਂ ਹੋਏਗਾ ਤਾਂ ਅਸੀਂ ਧਰਨੇ ਵੀ ਲਾਵਾਂਗੇ ਤੇ ਅਸੀਂ ਸੜਕਾਂ ਵੀ ਜਾਮ ਕਰਾਂਗੇ ਜੀ, ਸਿੱਧੀ ਗੱਲ ਸੋਚ ਹੈ। ਅਸੀਂ ਡੀਸੀ ਨੂੰ ਵੀ ਪੇਸ਼ ਹੋਵਾਂਗੇ। ਕੰਡੀਸ਼ਨ ਬਹੁਤ ਨਾਜ਼ੁਕ ਦੱਸ ਰਹੇ ਨੇ ਤੇ ਕੋਈ ਉਹ ਦੂਸਰੀ ਪਾਰਟੀ ਤੇ ਕੋਈ ਕਾਰਵਾਈ ਨਹੀਂ ਹੋਈ ਹੈ ਤੱਕ।
ਦੋਨੋਂ ਲੈਗ ਦੇ ਅੰਦਰ ਚੱਲੇ ਪਏ ਆ।
ਆਰ ਪਾਰ ਗੋਲੀ ਹੋਈ ਆ ਸਰ, ਤੁਸੀਂ ਦੇਖ ਲਓ 8 ਸਾਲ ਦੇ ਬੱਚੇ ਦੀ ਕਿੰਨੀ ਉਮਰ ਹੁੰਦੀ ਆ ਤੇ ਕਿੰਨੇ ਉਹਦੇ ਬੋਨਸ ਕੇਸ ਕਰਦੇ ਆ ਜੀ।
ਇੱਥੇ ਮੌਕੇ ਤੇ ਪੁਲਿਸ ਕੋਈ ਅਧਿਕਾਰੀ ਆਇਆ?
ਸਰ, ਆ ਕੇ ਚਲੇ ਗਏ, ਆ ਕੇ
ਇੱਥੇ ਆਏ ਨਹੀਂ, ਆ ਗਏ।
ਕਦੀ ਥਾਣੇ ਪਹੁੰਚੋ,
ਸਾਨੂੰ ਚੱਕਰਾਂ 'ਚ ਪਾਇਆ।
ਕੋਈ ਨਹੀਂ ਫੜਾਇਆ।
ਚੱਕਰ ਹੀ ਲਾ ਰਿਹਾ ਭਾਜੀ।
ਸਾਨੂੰ ਸਾਨੂੰ ਕੋਈ ਪਤਾ ਨਹੀਂ ਆ ਮੁੰਡੇ ਦੀ ਦਾਦੀ ਹੈ ਜੀ, ਮੁੰਡੇ ਦਾ ਪਿਓ ਬਾਹਰ ਹੈ।
ਥਾਣੇ ਬੁਲਾ ਰਿਹਾ, ਕਦੀ ਮੌਕੇ ਤੇ ਬੁਲਾ ਰਿਹਾ, ਕਦੀ ਕਹਿੰਦੇ ਅਸੀਂ
2 ਮਹੀਨੇ ਹੋਏ ਆ ਜੇ, ਉਹ ਵਿਚਾਰੇ ਉੱਥੇ ਪਰੇਸ਼ਾਨ ਹੋਏ ਆ ਜੀ।
ਸਰ, ਜਿੰਨੇ ਸ਼ਖਸ ਨੇ ਗੋਲੀ ਚਲਾਈ ਆ, ਉਹ ਕਿੱਥੇ ਦਾ ਰਹਿਣ ਵਾਲਾ ਹੈ?
ਉਹ ਉਸੇ ਮਹੱਲੇ ਦਾ ਹੈ ਜੀ।
ਉਸੇ ਮਹੱਲੇ ਦਾ ਹੀ।
ਉਹ ਕੀ ਕੰਮ ਕੀ ਕਰਦਾ ਜੀ?
ਸਾਨੂੰ ਨਹੀਂ ਪਤਾ।
ਕੋਈ ਪਤਾ ਨਹੀਂ, ਉਹ ਕਹਿੰਦੇ ਮਿਸਤਰੀ ਹੈ।
ਮਿਸਤਰੀ ਦਾ।
ਮੌਕੇ ਦੇ ਉੱਤੇ ਪੁਲਿਸ ਆਈ ਸੀ?
ਮੌਕੇ ਤੇ ਬਹੁਤ ਲੇਟ ਪੁਲਿਸ ਆਈ ਹੈ। ਜੇ ਪੁਲਿਸ ਆਈ ਵੀ ਹੈ ਤੇ ਕੋਈ ਹਜੇ ਤੱਕ ਕਾਰਵਾਈ ਨਹੀਂ ਹੋਈ ਜੀ।
ਉਹਨਾਂ ਨੇ ਆਪਣੀ ਸਾਡੇ ਕੋਲ
ਹਸਪੀਟਲ ਵਾਲੇ ਕਹਿ ਰਹੇ ਆ।
ਸਾਨੂੰ ਕੋਈ ਰਿਪੋਰਟ ਨਹੀਂ।
ਸਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ, ਸਾਡੇ ਕੋਲ ਕੁਝ ਨਹੀਂ ਸੁਣ।
ਤੁਸੀਂ ਹਸਪੀਟਲ ਕਿੰਨੀ ਦੇਰ ਹੋ ਗਈ ਬੱਚੇ ਨੂੰ ਲੈ ਕੇ ਆਏ ਨੂੰ?
ਬੱਚੇ ਦਾ ਸ਼ਾਮ ਉਸੇ ਟਾਈਮ ਆ ਗਿਆ ਜੀ।
ਤੇ ਕੋਈ ਪੁਲਿਸ ਵਾਲਾ ਹਾਲੇ ਤੱਕ ਕੋਈ ਬਿਆਨ ਲੈਣ ਨਹੀਂ ਆਇਆ?
ਪੁਲਿਸ ਵਾਲੇ ਬਿਆਨ ਲੈ ਗਏ ਨੇ, ਪਰ ਸਾਨੂੰ ਨਹੀਂ ਪਤਾ ਉਹਨਾਂ ਨੇ ਸਾਡੇ ਤੱਕ ਕੋਈ ਪਰਚਾ ਨਹੀਂ ਹੈਗਾ।
ਇੱਥੇ ਆਇਆ ਕਿ ਨਹੀਂ, ਸਾਨੂੰ ਨਹੀਂ ਪਤਾ ਜੀ।
ਤੇ ਉਹ ਜਿਹੜਾ ਸ਼ਖਸ ਦੀ ਜਿਹਨੇ ਗੋਲੀ ਚਲਾਈ ਸੀਗੀ, ਉਹਨੂੰ ਅਰੈਸਟ ਕੀਤਾ?
ਸਾਡੇ ਕੋਲ ਕੋਈ ਦਰਖਾਸਤ ਨਹੀਂ। ਨਹੀਂ ਜੀ, ਉਹ ਫਰਾਰ ਹੈ ਜੀ।
ਨਹੀਂ, ਉਹ ਫਰਾਰ ਹੈ ਜੀ, ਹਜੇ ਤੱਕ ਫੜਿਆ ਹੀ ਨਹੀਂ ਗਿਆ
ਵੈਪਨ ਆਪਣੇ ਕੋਲ ਕਰ ਲਿਆ, ਬਟ ਸਾਨੂੰ ਨਹੀਂ ਪਤਾ ਉਹਨਾਂ ਨੇ ਕੀਤਾ ਕਿ ਨਹੀਂ।
ਕੈਮਰੇ ਦਾ ਡੀਵੀਆਰ ਵੀ ਉਹ ਨਾਲ ਲੈ ਗਏ। ਉਹ ਕਹਿੰਦੇ ਮਤਲਬ ਕਿ ਅਸੀਂ ਰਿਕਾਰਡਿੰਗ ਜਿਹੜੀ ਮੌਕੇ ਤੇ ਚੱਲੀ ਹੋਈ ਹੈ, ਉਹਨਾਂ ਦੇ ਘਰ ਦਾ ਹੀ ਡੀਵੀਆਰ ਆ ਜਿਹੜਾ, ਉਹ ਐਸਐਚਓ ਮੈਡਮ ਲੈ ਗਈ ਡਾਬੇ ਵਾਲੀ। ਤੇ ਮਤਲਬ ਕਿ ਜਿਹੜਾ ਉਹਨਾਂ ਦਾ ਵੈਪਨ ਸੀਗਾ, ਉਹ ਵੀ ਨਾਲ ਲੈ ਗਏ। ਕਹਿੰਦੇ ਅਸੀਂ ਇਹਦਾ ਸਰਵੇ ਕਰਕੇ ਦੱਸਦੇ ਹਾਂ। ਸਾਨੂੰ ਉਹਦੀ ਰਿਕਾਰਡਿੰਗ ਚਾਹੀਦੀ ਹੈ ਜਿਹੜੀ ਮੌਜੂਦਾ, ਜਿਹੜੇ ਬੰਦੇ ਨੇ ਫਾਇਰ ਕੀਤਾ, ਠੀਕ ਹੈ ਜੀ, ਉਹਦਾ ਪਤਾ ਲੱਗਿਆ ਜਾਵੇ।
ਸਾਨੂੰ ਤਾਂ ਬੰਦਾ ਚਾਹੀਦਾ।
ਨਾਲੇ ਨਗਰ ਕੀਰਤਨ ਦੇ ਵਿੱਚ ਇਹ ਕਿਹੜੇ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਵਾ ਬਈ ਉਹ ਮਤਲਬ ਕਿ ਨਗਰ ਕੀਰਤਨ ਆ ਰਿਹਾ, ਅਸਲਾ ਤੁਸੀਂ ਲੈ ਕੇ ਮਤਲਬ ਕਿ ਪਬਲਿਕ ਦੇ ਵਿੱਚ ਫਾਇਰ ਕਰੋ? ਇਹ ਕਿੱਥੇ ਦਾ ਕਾਨੂੰਨ ਹੈ ਜੀ, ਦੱਸੋ? ਉੱਤੋਂ ਪੁਲਿਸ ਵਾਲੇ ਹਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਠੀਕ ਹੈ ਜੀ।
ਕਾਰਵਾਈ ਕਰ ਰਹੇ।
ਜੇ ਕੋਈ ਕਾਰਵਾਈ ਮਤਲਬ ਕਿ ਘਰ ਦੇ ਨੇੜੇ ਜਾਂਦੇ ਤੇ ਉਹਨਾਂ ਨੂੰ ਕਹਿ ਰਹੇ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ। ਇਹਦਾ ਕਿੱਥੇ ਦਾ ਕਾਨੂੰਨ ਹੈ ਜੀ?
ਅਸੀਂ ਵੀਡੀਓ ਬਣਾਉਣੀ ਹੈ ਜੀ।
ਹੈ ਵੀਡੀਓ ਬਣਾਣੀ ਹੋ, ਏਦਾਂ ਹੋ ਗਿਆ ਹਜੇ ਤੱਕ।
ਸਾਨੂੰ ਨਹੀਂ ਪਤਾ, ਸਾਡੇ ਕੋਲ ਕੁਝ ਨਹੀਂ ਹੈਗਾ ਜੀ।
ਨਗਰ ਕੀਰਤਨ ਚੱਲ ਰਿਹਾ ਸੀਗਾ। ਇੱਥੇ ਆਪਣੇ ਇੱਕ ਤੋਤਾ ਠੇਕੇਦਾਰ ਜੀ ਸਾਡੇ, ਉਹਨਾਂ ਦਾ ਪੂਰਾ ਮੈਂ ਨਾਮ ਨਹੀਂ ਜਾਣਦਾ, ਤੋਤਾ ਠੇਕੇਦਾਰ ਦੇ ਨਾਮ ਤੇ ਮਸ਼ਹੂਰ ਆ। ਉਹਨਾਂ ਦੀ 12 ਬੋਰ ਜਿਹੜੀ ਰਫਲ ਸੀਗੀ, ਜੋ ਕਿ ਉਹਨੇ ਇੱਕ ਨਗਰ ਕੀਰਤਨ ਦੀ ਖੁਸ਼ੀ ਲਈ ਇੱਕ ਉਹਨੇ ਫਾਇਰ ਕੱਢਣਾ ਸੀਗਾ ਤੇ ਉਹ ਫਾਇਰ ਨਹੀਂ ਚੱਲ ਪਾਇਆ। ਉਹ ਅਚਾਨਚੱਕ ਉਹ ਫਾਇਰ ਜਿਹੜਾ ਉਹ ਬੱਚੇ ਤੇ ਲੱਗ ਗਿਆ। ਤੋ ਇਹ ਨਗਰ ਕੀਰਤਨ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਖੁਸ਼ੀ ਦੇ ਲਈ ਇੱਕ ਫਾਇਰ ਕੱਢਣਾ ਸੀ। ਇਹ 'ਚ ਹੋ ਸਕਦਾ ਵੀ ਉਹ ਕਿਹੜੀ ਖੁਸ਼ੀ ਲਈ ਫਾਇਰ ਕੱਢਣਾ ਸੀਗਾ, ਜੋ ਕਿ ਇੱਕ ਘਟਨਾ ਬਣ ਗਈ ਤੇ ਉਹ ਬੱਚਾ, ਯਾਨੀ ਕਿ ਬੱਚੇ ਦੇ ਫਾਇਰ ਲੱਗ ਗਿਆ। 5-6 ਸਾਲ ਦਾ ਬੱਚਾ ਦੱਸਿਆ ਜਾ ਰਿਹਾ ਜਿਹਨੂੰ ਫਾਇਰ ਲੱਗਿਆ। ਉਹ ਭਾਰੀ ਵੈਸੇ ਚਲੋ ਜੋ ਵੀ ਹੈ, ਦੁੱਖ ਹੈ ਸਾਨੂੰ, ਜਿਹੜੇ ਬੱਚੇ ਦੇ ਅਗਰ ਫਾਇਰ ਲੱਗਾ ਤੇ ਉਹ ਵੀ ਬੱਚਾ ਸਾਡਾ ਹੀ ਹੈ ਤੇ ਬਹੁਤ ਦੁੱਖ ਦੀ ਗੱਲ ਹੈ। ਇਹ ਖੁਸ਼ੀ ਦੀ ਲਹਿਰ ਦੇ ਵਿੱਚ ਇੱਕ ਗਮ ਦਾ ਪਹਿਰਾ ਬਣਿਆ। ਤੋਂ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਗਰ ਕੋਈ ਅਸਲਾ ਜਿਨ੍ਹਾਂ ਦੇ ਕੋਲ ਹੈ ਜਾਂ ਚਲਾਉਂਦੇ ਨੇ, ਕਿ ਉਹ ਚੀਜ਼ ਨੂੰ ਬਿਲਕੁਲ ਇੱਕ ਧਿਆਨ ਰੱਖ ਕੇ ਚਲਾਇਆ ਕਰਨ, ਕਿਉਂਕਿ ਧਿਆਨ ਬਹੁਤ ਜ਼ਰੂਰੀ ਹੈ ਕਿ ਇੱਥੇ ਜਾਨੀ ਮਾਲੀ ਜਿਹੜਾ ਨੁਕਸਾਨ ਹੋਇਆ, ਚਲੋ ਬੱਚੇ ਨੂੰ ਫਾਇਰ ਲੱਗਿਆ, ਬੱਚਾ ਹਾਲੇ ਠੀਕ ਹੈ, ਤੰਦਰੁਸਤ ਆ, ਮਗਰ ਜੇ ਉਹ ਬੱਚੇ ਦੇ ਨਾਲ ਕੋਈ ਦੂਜੀ ਘਟਨਾ ਵਾਪਰ ਜਾਂਦੀ ਤੇ ਹੋ ਸਕਦਾ ਵੀ ਮਾਹੌਲ ਤਣਾਅਪੂਰਨ ਹੋ ਜਾਣਾ ਸੀਗਾ, ਕਿਉਂਕਿ ਸਾਰੇ ਇੱਕ ਦਿਨ ਜਾਣ ਦੇ ਕਰਕੇ ਜਿਹੜਾ ਮਾਹੌਲ ਆ, ਇਹ ਚੀਜ਼ ਦਾ ਸ਼ਾਂਤ ਕੀਤਾ ਗਿਆ ਵਾ। ਬੱਚਾ ਹਸਪੀਟਲ ਦੇ ਵਿੱਚ ਹੈ ਤੇ ਉਹਦੀ ਹੁਣੇ ਸਾਨੂੰ ਖਬਰ ਮਿਲ ਗਈ ਆ
ਟੈਪ ਜਿਹੜੀ ਉਹ ਬਰਾਮਦ ਕਰ ਲਈ ਹੈ ਘਰ ਦੇ ਵਿੱਚੋਂ। ਬਾਕੀ ਮੁੰਡਾ ਜੇਰੇ ਇਲਾਜ ਆ, ਜੋ ਵੀ ਕਾਰਵਾਈ ਹੋਈ ਬਣਦੀ ਉਹ ਕੀਤੀ ਜਾਏਗੀ।
ਜਿਹੜਾ ਰੌਂਦ ਚੱਲਿਆ ਸੀ, ਉਹ ਖਾਲੀ ਰੌਂਦ?
ਨਹੀਂ, ਉਹ ਫੋਰੈਂਸਿਕ ਵਾਲਿਆਂ ਨੂੰ ਬੁਲਾਇਆ। ਖਾਲੀ ਰੋਂਦ ਜਾਂ ਭਰਿਆ ਰੋਂਦ ਵਿੱਚ ਹੀ ਆ ਗੰਨ ਦੇ, ਉਹਦੇ ਕਬਜ਼ੇ ਪੁਲਿਸ ਚ ਲਈ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਆ, ਉਹ ਆ ਕੇ ਚੈੱਕ ਕਰੇਗੀ, ਉਹ ਕਰੇਗੀ।
ਬੱਚੇ ਦੀ ਹਾਲਤ ਕਿੱਦਾਂ ਦੀ ਆ? ਕਿੱਥੇ ਗੋਲੀ ਲੱਗੀ, ਕਿਹੜੀ ਜਗ੍ਹਾ ਤੇ?
ਬੱਚੇ ਦੇ ਪੱਟ ਦੇ ਉੱਪਰ ਗੋਲੀ ਲੱਗੀ ਆ, ਜਿਹੜਾ ਹੁਣ ਐਸਪੀਐਸ ਹਸਪੀਟਲ ਸ਼ੇਰਪੁਰ ਚੌਕ ਉੱਤੇ ਐਡਮਿਟ ਆ, ਜੇਰੇ ਇਲਾਜ ਆ। ਬਾਕੀ ਉਹਦਾ ਐਮਰਜੈਂਸੀ ਦੇ ਵਿੱਚ ਚੱਲ ਰਿਹਾ ਇਲਾਜ, ਜਿਸ ਤਰ੍ਹਾਂ ਵੀ ਹੋ ਗਿਆ ਹੁਣ ਬਾਅਦ ਚ ਪਤਾ।
ਹਾਲਤ ਕਿੱਦਾਂ ਦੀ ਹੈ ਬੱਚੇ ਦੀ?
ਹਲੇ ਕੁਝ ਨਹੀਂ ਕਿਹਾ ਜਾ ਸਕਦਾ ਸਰ। ਹਾਂਜੀ।
ਤੇ ਜਿਸ ਵਿਅਕਤੀ ਨੇ ਗੋਲੀ ਚਲਾਈ ਹੈ, ਕੀ ਉਹ ਹਿਰਾਸਤ 'ਚ ਲਿਆ?
ਨਹੀਂ, ਹਲੇ ਤੱਕ ਹਿਰਾਸਤ ਚੋਂ ਨਹੀਂ ਲਿਆ। ਉਹ ਵਿਅਕਤੀ ਸੁਣਨ ਦੇ ਵਿੱਚ ਆਇਆ ਕਿ ਬੱਚੇ ਨੂੰ ਹਸਪੀਟਲ ਲੈ ਕੇ ਗਿਆ। ਹਾਂਜੀ, ਬਾਕੀ ਉਹਨਾਂ ਦੇ ਘਰ ਦੇ ਕੋਲੇ, ਉਹਨੂੰ ਵੀ ਜਲਦੀ।